ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਫਤਿਹ ਜੀ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਗੁਰਮੁਖ ਸਿੰਘ ਜੀਆਂ ਪਾਸੋਂ ਕੋਈ ਵੀ ਦੁਖੀ ਬੰਦਾ ਆ ਕੇ ਆਪਣੇ ਦੁੱਖਾਂ ਦਾ ਨਿਵਾਰਣ ਪਾ ਸਕਦਾ ਹੈ ਜੀ। ਤੇ ਜੇਕਰ ਤੁਸੀਂ ਬ੍ਰਹਮ ਵਿਦਿਆ, ਗ੍ਰਹਿ ਨਕਸ਼ਤਰ, ਹਸਤ ਰੇਖਾ ਗਿਆਨ, ਤੰਤਰ ਮੰਤਰ ਯੰਤਰ ਜਾਂ Astrology ਬਾਰੇ ਕੁਝ ਵੀ ਸਿੱਖਣਾ ਚਾਹੁੰਦੇ ਹੋ ਜੀ, ਤਾਂ ਤੁਸੀਂ ਸਕਰੀਨ ਤੇ ਦਰਸਾਏ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬੇਹੱਦ ਸਾਰੀ ਬਿਮਾਰੀਆਂ ਦੇ ਲਈ ਤਿੰਨ ਦਿਨਾਂ ਵਾਸਤੇ ਫ੍ਰੀ ਦਵਾਈਆਂ ਵੀ ਤੁਸੀਂ ਸਾਤੋਂ ਲੈ ਸਕਦੇ ਹੋ ਜੀ। ਤੇ ਜੇਕਰ ਕੋਈ ਜੜੀ ਬੂਟੀ ਕੰਮ ਕਰਦੀ ਆ, ਤੁਸੀਂ ਉਹ ਦਵਾਈ ਸਾਤੋਂ ਅੱਗੇ ਖਰੀਦ ਸਕਦੇ ਹੋ ਜੀ। ਤੇ ਐਸੇ ਨਾਲ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੁਸੀਂ ਸਾਰੇ ਹੀ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੋ। ਜੈ ਸ਼ਨੀਦੇਵ।
ਹਾਂਜੀ ਮਹਾਰਾਜ ਚਰਨਜੀਤ ਸਿੰਘ ਜੀ ਮਹਾਰਾਜ, ਇਹ ਰਾਸ਼ੀ ਆ ਜਿਹੜੀ ਬਾਰਾਂ ਰਾਸ਼ੀਆਂ ਨੇ, ਨੌ ਗ੍ਰਹਿ ਨੇ, ਠੀਕ ਆ।
ਹਾਂਜੀ।
ਇਹਨਾਂ ਦੇ ਨਾਲ ਹਰ ਇੱਕ ਨਾਲ ਇਹਨਾਂ ਨੇ ਤਾਲਮੇਲ ਕਰਨਾ ਹੁੰਦਾ। ਜਦੋਂ ਕਿਸੇ ਰਾਸ਼ੀ ਜਿਵੇਂ ਨਵਾਂ ਗ੍ਰਹਿ ਆਉਂਦਾ, ਉਹਨੇ ਇੱਕ ਰਾਸ਼ੀ ਨੂੰ ਨਹੀਂ ਫਲ ਦੇਣਾ।
ਅੱਛਾ ਜੀ।
ਕਿਉਂਕਿ ਉਹਨੇ ਉਹ ਹਿਸਾਬ ਨਾਲ ਬਾਰਾਂ ਰਾਸ਼ੀਆਂ ਦਾ ਫਲ ਦੇਣਾ ਹੁੰਦਾ ਇੱਕ ਗ੍ਰਹਿ ਨੇ। ਤੇ ਉਸ ਕਰਕੇ ਫਿਰ ਜਿਵੇਂ ਹੁਣ ਮੰਗਲ ਦੇ ਨਾਲ ਚੰਦਰਮਾ ਮਹਾਰਾਜ ਬਹਿ ਜਾਂਦੇ ਨੇ, ਸ਼ਨੀ ਮਹਾਰਾਜ ਬਹਿ ਜਾਂਦੇ ਨੇ, ਸ਼ੁੱਕਰ ਬਹਿ ਜਾਂਦਾ, ਮੰਗਲ ਬਹਿ ਜਾਂਦਾ।
ਹਾਂਜੀ।
ਫਿਰ ਉਹਨਾਂ ਨੇ ਸਾਰੀਆਂ ਇੱਕ ਰਾਸ਼ੀ ਨੂੰ ਤਾਂ ਦੇਣਾ ਹੀ ਆ ਉਹਨੇ, ਮੇਨ ਆ ਜਿਹੜੇ ਹਨਾ। ਤੇ ਉਹਦਾ ਫਿਰ ਦੇਖਣਾ ਪੈਂਦਾ ਵੀ ਹਾਂ ਇਹਨੂੰ ਕੀ ਫਲ ਦਊ, ਕਦੋਂ ਦਊਗਾ, ਕੀ ਕਰਨਾ ਪਊ ਹਨਾ। ਤੇ ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਹਾਂ ਐਸਟ੍ਰੋਲੋਜਰ ਆ,
ਹਾਂਜੀ ਹਾਂਜੀ।
ਉਸ ਟਾਈਪ ਤੇ ਫਿਰ ਆਪਾਂ ਕਿਸੇ ਨੂੰ ਏਦਾਂ ਹੀ ਨਹੀਂ ਕਹਿ ਸਕਦੇ ਵੀ ਹਾਂ ਏਦਾਂ ਏਦਾਂ ਹਨਾ।
ਠੀਕ ਹੈ ਜੀ।
ਜਿਵੇਂ
ਮਤਲਬ ਹਾਂਜੀ, ਹਰ ਗ੍ਰਹਿ ਦਾ ਸਾਰੀ ਰਾਸ਼ੀਆਂ ਨਾਲ ਲਿੰਕ ਹੁੰਦਾ। ਹਾਂਜੀ, ਠੀਕ ਹੈ।
ਹਾਂ ਠੀਕ ਆ, ਉਹਦੇ ਨਾਲ ਫਿਰ ਜਿਵੇਂ ਮਤਲਬ ਹੁਣ ਆਪਾਂ ਨੇ ਪਾਉਣੀ ਆ ਅੱਜ ਹਨਾ।
ਹਾਂਜੀ।
ਸੋਮਵਾਰ ਦੀ।
ਹਾਂਜੀ।
ਜਿਹੜੇ ਸੋਮਵਾਰ ਚ ਜਨਮੇ ਹੋਏ ਨੇ, ਉਹਨਾਂ ਨੂੰ ਨਕਸ਼ਤਰ ਕਿਹੜੇ ਨੇ ਜਨਮ ਦਿੱਤਾ, ਗ੍ਰਹਿ ਕਿਹੜਾ ਸੀਗਾ, ਤੇ ਉਹਦੇ ਕਰਕੇ ਫਿਰ ਇਹ ਤਾਂ ਕਾਫੀ ਘਮਸਾਨ ਯੁੱਧ ਪੈਂਦਾ।
ਹਾਂਜੀ। ਅੱਛਾ ਜੀ।
ਫਿਰ ਉਹਦਾ ਫਲ ਦਾ ਪਤਾ ਲੱਗਦਾ ਵੀ ਗ੍ਰਹਿ ਇਹ ਰਾਸ਼ੀ ਨੂੰ ਕੀ ਦਊਗਾ। ਹੁਣ ਜਿਵੇਂ ਦੋ ਤਿੰਨ ਰਾਸ਼ੀਆਂ ਨੇ, ਮੇਸ਼ ਹੋ ਗਈ, ਬ੍ਰਿਖ ਹੋ ਗਈ, ਕੰਨਿਆ ਹੋ ਗਈ, ਤੁਲਾ ਹੋ ਗਈ।
ਹਾਂਜੀ।
ਪੰਜ ਸਾਲ ਚ ਪੰਜ ਸਾਲ ਲਈ ਚੱਲੇ ਨੇ ਇਹ ਗ੍ਰਹਿ। ਜਿਨ੍ਹਾਂ ਦੇ ਉੱਤਮ ਕਰਮ ਹੋਣਗੇ, ਚੰਦਰਮਾ ਮਹਾਰਾਜ ਹੋਣਗੇ ਹਨਾ, ਸ਼ਿਵ ਜੀ ਮਹਾਰਾਜ ਹੋਣਗੇ, ਆਪਣੇ ਸ਼੍ਰੀ ਗੁਰੂ ਨਾਨਕ ਦੇਵ ਜੀ ਹੋਣਗੇ।
ਹਾਂਜੀ। ਹਾਂਜੀ।
ਕਿਉਂਕਿ ਇਹ ਆਪਾਂ ਦੁਨੀਆ ਵਾਸਤੇ ਕਹਿ ਸਕਦੇ ਹਾਂ ਗੱਲ ਵੀ ਠੰਡੇ ਸੋਮੇ ਸੀ ਹਨਾ।
ਹਾਂਜੀ।
ਜਿਵੇਂ ਸ਼ਿਵ ਜੀ ਦੇ ਚਾਰ ਰੂਪ ਨੇ ਭੈਰੋਂ ਦੇ।
ਅੱਛਾ ਜੀ।
ਭੈਰੋਂ ਇਹਨਾਂ ਨੇ ਆਪਣਾ ਰੂਪ ਮਹਾਕਾਲੀ ਦੇ ਜਿਹੜਾ ਕਾਲਾ ਭੈਰੋਂ ਬਣਾਇਆ, ਕਾਲ ਭੈਰਵ, ਇੱਦਾਂ ਹੀ ਇਹਨਾਂ ਨੇ ਆਪਣੇ ਚਾਰ ਸਰੂਪ ਬਣਾਏ ਸੀਗੇ।
ਅੱਛਾ ਜੀ।
ਜਿਵੇਂ ਆਪਣੇ ਵੀ ਹਨਾ ਹੁੰਦੇ ਨੇ, ਮਤਲਬ ਬੋਲੀ ਵਿੱਚ ਕਈ ਵਾਰ ਆਪਾਂ ਨਰਮ ਬੋਲਦੇ ਹਾਂ, ਕਈ ਵਾਰੀ ਕਿਸੇ ਨੂੰ ਹਨਾ। ਫਿਰ ਉਹ ਆਪਣਾ ਰੁਦਰ ਅਵਤਾਰ ਬੜਾ ਕੱਢਦੇ ਸੀ ਅੰਦਰੋਂ, ਕਿਉਂਕਿ ਮਾਲਕ ਸੀ ਉਹ ਟਾਈਮ ਦੇ।
ਹਾਂਜੀ।
ਤੇ ਕ੍ਰਿਸ਼ਨ ਮਹਾਰਾਜ ਇਹਨਾਂ ਦਾ ਮਤਲਬ ਚੰਦਰਮਾ ਨਾਲ ਲਿੰਕ ਹੁੰਦਾ ਗ੍ਰਹਿ ਦਾ, ਹਰ ਇੱਕ ਦਾ।
ਅੱਛਾ ਜੀ।
ਕਿਉਂਕਿ ਜਿਹੜੀ ਆਪਾਂ ਸ਼ਾਂਤੀ ਨਾਲ ਗੱਲ ਕਰਦੇ ਹਾਂ, ਇਹ ਮਨ ਚੰਦਰਮਾ ਨਾਲ ਲਿੰਕ ਆ। ਹਾਂ, ਮਹਾਰਾਜ ਜੀ ਨੇ ਤਾਂ ਹੀ ਫਿਰ ਸ਼ਿਵ ਜੀ ਮਹਾਰਾਜ ਜੀ ਨੇ ਆਪਣੇ ਸਿਰ 'ਚ ਟੰਗ ਲਿਆ ਸੀ ਵੀ ਸਿਰ ਦਾ ਹੀ ਕੰਮ ਆ, ਠੰਡਾ ਰੱਖੀ ਬਸ। ਤੇ ਫਿਰ ਅਲੱਗ-ਅਲੱਗ ਉਹਨਾਂ ਦੀ ਪੂਜਾ ਕੀਤੀ ਜਾਂਦੀ ਆ ਭੈਰੋਂ ਦੀ ਵੀ, ਹਨਾ। ਤੇ ਉਹਦੇ ਹਿਸਾਬ ਨਾਲ ਜਿਹੜੇ ਸ਼ਿਵ ਜੀ ਮਹਾਰਾਜ ਨਹੀਂ ਫਲ ਦਿੰਦੇ ਤਾਂ ਆਪਾਂ ਦੂਸਰੇ ਰੂਪ ਤੋਂ ਲੈ ਸਕਦੇ ਆ ਨਾ। ਕਈ ਵਾਰ ਕੋਈ ਅਫਸਰ ਬਿਜੀ ਹੁੰਦਾ, ਉਹਦੇ ਡਿਪੈਂਡੈਂਟ ਬਣਾਏ ਹੁੰਦੇ ਨੇ, ਹਨਾ। ਆਪਾਂ ਪੜ੍ਹਾਈ ਲਿਖਾਈ ਦੇ ਤੌਰ ਤੇ ਕਰੀਏ। ਚੰਗਾ ਜੀ ਮਹਾਰਾਜ, ਚਾਰੇ ਧਰਮਾਂ ਨੂੰ ਫਤਿਹ, ਅੰਗ ਰਖਸ਼ਣੀ ਮਾਤਾ, ਸ਼ਨੀਦੇਵ, ਸਾਰਿਆਂ ਨੂੰ ਫਤਿਹ, ਚਾਰ ਧਰਮਾਂ ਨੂੰ।
ਤੇ ਇਹ ਸੀ ਜੀ ਅੱਜ ਦੀ ਰਿਕਾਰਡਿੰਗ। ਆਪਾਂ ਤੁਹਾਨੂੰ ਸ਼ਨੀਵਾਰ ਨੂੰ ਇੱਕ ਬੰਦੇ ਬਾਰੇ ਉਹਦੀ ਰਿਕਾਰਡਿੰਗ ਸੁਣਾਈ ਸੀਗੀ ਜੀ, ਜਿਹੜਾ ਕਿ ਆਪ ਵੀ ਤੰਤਰ ਮੰਤਰ ਜਾਣਦਾ ਹੈ ਤੇ ਉਹ ਫੇਰ ਵੀ ਗੁਰਮੁਖ ਸਿੰਘ ਜੀ ਪਾਸੋਂ ਮਦਦ ਲੈਣ ਆਇਆ ਸੀਗਾ ਜੀ। ਤੇ ਆਪਾਂ ਅੱਜ ਫੇਰ ਤੁਹਾਨੂੰ ਇੱਕ ਬੜੀ ਛੋਟੀ ਜਿਹੀ ਰਿਕਾਰਡਿੰਗ ਸੁਣਾਉਣ ਲੱਗਿਆ ਜੀ, ਇੱਕ ਦੂਸਰੇ ਤਾਂਤਰਿਕ ਦੀ, ਜੋ ਕਿ ਗੁਰਮੁਖ ਸਿੰਘ ਜੀ ਪਾਸੋਂ ਆਉਂਦਾ ਹੈ ਜੀ। ਤੇ ਆਪਾਂ ਦੀ ਮਨਸ਼ਾ ਇਹ ਹੈ ਜੀ ਤੁਹਾਨੂੰ ਇਹ ਰਿਕਾਰਡਿੰਗ ਸੁਣਾਉਣ ਦੀ, ਆਪਾਂ ਕਹਿਣਾ ਚਾਹੁੰਦੇ ਹਾਂ ਵੀ ਗੁਰਮੁਖ ਸਿੰਘ ਜੀ ਪਾਸੋਂ ਇੰਨੀ ਰਿੱਧੀ ਸਿੱਧੀਆਂ ਕਹਿ ਲਓ, ਉਹਨਾਂ ਦੇ ਗੁਰੂਆਂ ਦੇ ਆਸ਼ੀਰਵਾਦ ਦੇ ਨਾਲ ਉਹਨਾਂ ਦੀ ਅਵਸਥਾ ਇੰਨੀ ਵਧੀਆ, ਤੰਤਰ ਮੰਤਰ ਇੰਨੇ ਵਧੀਆ ਕੰਮ ਕਰਦੇ ਨੇ ਕਿ ਜਿਹੜੇ ਦੂਸਰੇ ਤਾਂਤਰਿਕ ਨੇ ਉਹ ਵੀ ਉਹਨਾਂ ਪਾਸੋਂ ਮਦਦ ਲੈਣ ਆਉਂਦੇ ਨੇ ਜੀ। ਤੇ ਤੁਸੀਂ ਹੁਣ ਆਪ ਸ਼ਰਵਣ ਕਰੋ ਜੀ, ਛੋਟੀ ਜਿਹੀ ਰਿਕਾਰਡਿੰਗ ਆ, ਤੇ ਤੁਸੀਂ ਆਪ ਸੁਣੋ ਬਈ ਕਿਵੇਂ ਦੂਸਰੇ ਤਾਂਤਰਿਕ ਉਹਨਾਂ ਤੋਂ ਮਦਦ ਲੈਣ ਆਉਂਦੇ ਨੇ ਜੀ।
ਬਾਬਾ ਜੀ ਵੀ ਤੁਹਾਨੂੰ ਇਹਨਾਂ ਦੇ ਕੋਲੇ ਵੀ ਕਾਫੀ ਮਰੀਜ਼ ਆਉਂਦੇ ਨੇ ਹਰ ਕਿਸਮ ਦੇ, ਠੀਕ ਹੈ।
ਹੂੰ ਠੀਕ ਹੈ ਜੀ।
ਤੇ ਤੁਹਾਡੇ ਨਾਲ ਇਹ ਟੱਚ 'ਚ ਰਹਿਣਗੇ ਤੇ ਤੁਸੀਂ ਇਹਨਾਂ ਦੇ ਨਾਲ ਰਹਿਣਾ ਤੇ ਗੱਲਬਾਤ ਕਰਦੇ ਰਹਿਣਾ।
ਠੀਕ,
ਹਾਂਜੀ,
ਕੋਈ ਗੱਲ ਨਹੀਂ ਮਹਾਰਾਜ, ਕੋਈ ਗੱਲ ਨਹੀਂ।
ਤੇ ਆਹ ਲਓ ਕਰ ਲਓ ਇੱਕ ਮਿੰਟ। ਸਤਿ ਸ਼੍ਰੀ ਅਕਾਲ ਪੰਡਿਤ ਜੀ।
ਮਾਤਾ ਜੀ ਨਮਸਕਾਰ ਮਹਾਰਾਜ,
ਨਮਸਕਾਰ ਜੀ, ਨਮਸਕਾਰ। ਠੀਕ ਹੋ?
ਕਿਰਪਾ ਜੀ ਤੁਹਾਡੀ।
ਹਾਂਜੀ, ਕਿਰਪਾ ਵਾਹਿਗੁਰੂ ਚਾਹੀਦੀ ਆਪਾਂ ਕੋਲ।
ਨਹੀਂ, ਵਾਹਿਗੁਰੂ ਵੀ ਤੁਹਾਡੇ 'ਚ ਆ ਮਹਾਰਾਜ।
<laughs> ਬਸ ਸੁਣਾ ਦਿਓ।
ਮੈਂ ਕਿਹਾ ਵੀ ਬਾਈ ਨਾਲ ਵਿਚਾਰ ਵਟਾਂਦਰਾ ਕਰੀਏ
ਹਾਂਜੀ ਹਾਂਜੀ।
ਤੇ ਫਿਰ ਮੇਰਾ ਆਪਣਾ YouTube ਆ ਵੀਰੇ, ਕਈ ਐਪਾਂ ਨੇ ਉਹਦੇ ਉੱਤੇ ਆਪਾਂ ਜਿਹੜੇ ਆਪਣੇ ਮਿੱਤਰ ਸੱਜਣ ਨੇ ਉਹਨਾਂ ਨੂੰ ਗ੍ਰਹਿਾਂ ਬਾਰੇ, ਦਵਾਈਆਂ ਵਾਸਤੇ, ਸਰੀਰ ਨੂੰ ਸੁੱਖ ਲੈਣ ਵਾਸਤੇ ਦੁੱਖ ਸੁੱਖ ਵਿਚਾਰ ਵਟਾਂਦਰਾ ਆਪਾਂ ਕਰਦੇ ਆ।
ਹਾਂਜੀ। ਠੀਕ ਹੈ ਜੀ।
ਇਹ ਇਹ ਮੈਂ YouTube ਤੇ ਪਾ ਦਿੰਦਾ ਨਾ, ਆਪਣੇ ਬੰਦੇ ਦੀ ਜਿਹੜੀ ਹੋਵੇ।
ਠੀਕ।